ਨਸ਼ੇ ਦੇ ਨਾਂ ਤੇ ਤਾਂ ਜੀ ਉੱਥੇ ਇੱਕ ਅਣਮਨੁੱਖੀ ਟ੍ਰੀਟਮੈਂਟ ਹੈ ਜੀ, ਅਣਮਨੁੱਖੀ ਟ੍ਰੀਟਮੈਂਟ ਹੈ ਜੀ। ਉਹ ਟ੍ਰੀਟਮੈਂਟ ਦੇ ਵਿੱਚ ਜਦੋਂ ਅਸੀਂ ਨਾਸ਼ਤੇ ਦੀ ਗੱਲ ਕਰਦੇ ਹਾਂ ਤਾਂ ਇੱਕ ਕੜਛੀ ਚੌਲਾਂ ਦੀ, ਬਾਰਾਂ ਘੰਟੇ ਬਾਅਦ ਰਾਤ ਨੂੰ ਚਾਰ ਰੋਟੀਆਂ ਜੀ ਦਾਲ ਨਾਲ। ਉਹਦੇ ਵਿੱਚ ਕੋਈ ਨਹੀਂ ਜੀ, ਕੋਈ ਉਹਦੇ ਵਿੱਚ ਲੰਚ ਨਹੀਂ ਹੈ, ਦੋ ਟਾਈਮ ਹੈ ਜੀ ਹਲਕਾ ਖਾਣਾ, ਬਾਰਾਂ ਘੰਟੇ ਦਾ ਫਰਕ ਹੈ ਜੀ। ਤੇ ਜਗ੍ਹਾ ਬਹੁਤ ਘੱਟ ਹੈ ਜੀ, ਜਿੰਨੀ ਨਫਰੀ ਮੁੰਡਿਆਂ ਦੀ ਹੈਗੀ ਹੈ ਜੀ, ਉਹਦੇ ਹਿਸਾਬ ਨਾਲ ਉੱਥੇ ਰਹਿਣ ਦੇ ਵਿੱਚ ਪਰੇਸ਼ਾਨੀਆਂ ਬਹੁਤ ਆ ਰਹੀਆਂ ਸੀ ਜੀ। ਕੋਈ ਸਾਹ ਦੀ ਤਕਲੀਫ, ਕੋਈ ਐਲਰਜੀ ਦੀ ਤਕਲੀਫ, ਖਾਰਸ਼ ਦੀ ਤਕਲੀਫ, ਕਾਲੇ ਪੀਲੀਏ ਦੀ ਪ੍ਰੋਬਲਮ ਵੀ ਆਉਂਦੀ ਹੈ ਜੀ।
ਮੈਡੀਸਨ ਦਿੰਦੇ ਸੀ ਇਹਨਾਂ ਚੀਜ਼ਾਂ ਦੀਆਂ?
ਨਹੀਂ, ਦਵਾਈ ਕੋਈ ਨਹੀਂ ਜੀ।
ਕੋਈ ਮੈਡੀਕਲ ਨਹੀਂ, ਡਾਂਗ।
ਤੇ ਅਹ, ਕਦੋਂ ਐਡਮਿਟ ਹੋਏ ਹੋ ਤੁਸੀਂ ਉੱਥੇ?
ਢਾਈ ਮਹੀਨੇ ਹੋ ਗਏ ਜੀ।
ਕਿਹੜਾ ਨਸ਼ਾ ਕਰਦੇ ਸੀ ਤੁਸੀਂ?
ਮੈਂ ਤਾਂ ਜੀ ਡਿਪਰੈਸ਼ਨ ਦਾ ਪੇਸ਼ੈਂਟ ਸੀ ਜੀ।
ਓਕੇ।
ਮੈਨੂੰ ਪਤਾ ਨਹੀਂ ਘਰਦਿਆਂ ਨੇ ਕਿਸ ਗਾਈਡ ਦੇ ਤਹਿਤ ਕਿਉਂ ਮੈਨੂੰ ਇੱਥੇ ਭੇਜਿਆ ਕਿ ਜਿਹੜਾ ਇਹ ਅ, ਨਸ਼ਾ ਛਡਾਊ ਸੈਂਟਰ ਹੈ, ਕਿ ਉੱਥੇ ਡਿਪਰੈਸ਼ਨ ਵਾਲੇ ਦਾ ਟ੍ਰੀਟਮੈਂਟ ਹੋ ਜਾਂਦਾ ਜੀ।
ਕੀ ਉੱਥੇ ਕੋਈ ਡਾਕਟਰ ਤੈਨਾਤ ਕੀਤਾ ਗਿਆ ਸੀ?
ਨਹੀਂ ਜੀ, ਡਾਕਟਰ ਕੋਈ ਵਿਜ਼ਿਟ ਨਹੀਂ ਕਰਦਾ ਸੀ ਉੱਥੇ। ਇਹ ਖੁਦ ਹੀ ਕੋਈ ਖਾਜ ਦੇ ਜਾਂ ਕੋਈ ਐਲਰਜੀ ਦੇ ਕੋਈ ਇੰਜੈਕਸ਼ਨ ਲਾਉਂਦੇ ਸੀਗੇ। ਸਾਨੂੰ ਨਹੀਂ ਪਤਾ ਉਹ ਕਿੱਦਾਂ ਭਰੇ ਜਾਂਦੇ ਸੀ, ਉਹ ਨੀਡਲ ਬਦਲੀ ਜਾਂਦੇ ਸੀ ਜਾਂ ਨਹੀਂ, ਪਰ ਸਾਨੂੰ ਲਗਾ ਦਿੱਤਾ ਜਾਂਦਾ ਸੀ ਜੀ ਉਹਨਾਂ ਵੱਲੋਂ ਆਪ ਹੀ।
ਕੋਈ ਕੰਮ ਵੀ ਕਰਾਇਆ ਜਾਂਦਾ ਸੀ ਧੱਕੇ ਨਾਲ ਤੁਹਾਡੇ ਤੋਂ?
ਕੰਮ ਘਰ ਦੇ ਕਰਾਏ ਜਾਂਦੇ ਸੀ ਜੀ। ਅਹ ਸੈਂਟਰ ਦੇ ਗੇਟ ਦੇ ਨਾਲ ਮੱਝਾਂ ਰੱਖੀਆਂ ਜੀ, ਉੱਠੋ ਤੇ ਗੋਹਾ ਕੂੜਾ ਕਰੋ ਜੀ।
ਹੂੰ।
ਉਸ ਤੋਂ ਬਾਅਦ ਚਾਹ ਮਿਲਣੀ ਹੈ ਜੀ ਸਵੇਰੇ, ਪਾਣੀ ਵਰਗੀ ਇੰਨੀ ਕੁ ਚਾਹ ਜੀ, ਇੰਨੀ ਕੁ ਚਾਹ ਸ਼ਾਮ ਨੂੰ ਮਿਲਣੀ ਹੈ ਜੀ। ਜਿਹੜਾ ਡਾਈਟ ਚਾਰਟ ਬਣਿਆ ਹੋਊਗਾ, ਸਾਨੂੰ ਨਹੀਂ ਪਤਾ ਹੈ ਉਹਦੇ ਵਿੱਚ ਕੀ ਕੀ ਦਰਸਾਇਆ ਗਿਆ, ਪਰ ਉਹਦੇ ਹਿਸਾਬ ਨਾਲ ਨਹੀਂ ਹੈ ਜੋ ਅਸੀਂ ਬਿਆਨ ਕੀਤਾ। ਸਾਨੂੰ ਦਿੱਤਾ ਹੈ ਜੀ ਚੌਲ ਇੱਕ ਕੜਛੀ ਤੇ ਚਾਰ ਫੁਲਕੇ, ਬਸ ਉਹੀ ਦਿੱਤਾ ਜਾਂਦਾ ਜੀ।
ਹੁਣ ਤੁਹਾਨੂੰ ਕੌਣ ਛੁਡਾ ਕੇ ਲੈ ਕੇ ਆਇਆ ਉੱਥੋਂ?
ਸਾਨੂੰ ਪੁਲਿਸ ਅਫਸਰ ਛੁਡਾ ਕੇ ਲੈ ਕੇ ਆਏ ਨੇ।
ਸਾਨੂੰ ਜੀ ਪੁਲਿਸ ਅਫਸਰ ਲੈ ਕੇ ਆਏ ਨੇ ਜੀ। ਸਾਡੇ ਕੋਲ ਪਹਿਲਾਂ ਪੁਲਿਸ ਅਫਸਰ ਪਹੁੰਚੇ ਸੀ ਸਾਡੇ ਬਿਆਨ ਲੈਣ, ਸਾਨੂੰ ਪੁੱਛਣ। ਅਸੀਂ ਆਪਣੇ ਬਿਆਨ ਸਹੀ ਤਰੀਕੇ ਨਾਲ ਨਹੀਂ ਕਰ ਸਕੇ ਆਜ਼ਾਦੀ ਨਾਲ, ਕਿਉਂਕਿ ਉਹ ਆਜ਼ਾਦੀ ਨਹੀਂ ਸੀ ਜੀ, ਉਹ ਤਾਂ ਇੱਕ ਸਾਡੇ ਤੇ ਨਾ ਉਹ ਗੁਲਾਮੀ ਟਾਈਪ ਅਸੀਂ ਨਜ਼ਰਬੰਦ ਸੀਗੇ ਜੀ। ਉਹਨੂੰ ਨਜ਼ਰਬੰਦੀ ਕਹਿ ਸਕਦੇ ਹਾਂ, ਪ੍ਰਾਈਵੇਟ ਨਜ਼ਰਬੰਦੀ। ਉਹਦੇ 'ਚ ਅਸੀਂ ਨਹੀਂ ਬਿਆਨ ਕਰ ਸਕਦੇ ਸੀ ਕੁਛ। ਜੇ ਅਸੀਂ ਕਰ ਦਿੰਦੇ, ਸਾਨੂੰ ਪਤਾ ਸੀ ਸਰਕਾਰੀ ਫੋਰਸ ਹੈ, ਇਹਨਾਂ ਨੇ ਬਿਆਨ ਲਿਖ ਕੇ ਸਾਡੇ ਚਲੇ ਜਾਣਾ ਜੀ। ਉਸ ਤੋਂ ਬਾਅਦ ਫਿਰ ਜਿਹੜਾ ਸਾਡਾ ਟ੍ਰੀਟਮੈਂਟ ਹੋਣਾ ਸੀ ਅਣਮਨੁੱਖੀ, ਉਹ ਸਾਨੂੰ ਝੱਲਣਾ ਪੈਣਾ ਸੀ ਜੀ। ਸਾਡੇ 'ਚ ਡਰ ਦਾ ਕੋਈ ਨਹੀਂ ਬੋਲਿਆ ਜੀ।
ਹੁਣ ਤੁਸੀਂ ਆਜ਼ਾਦ ਹੋ, ਖੁਸ਼ ਹੋ?
ਹਾਂਜੀ, ਬਿਲਕੁਲ ਫ੍ਰੀ ਹਾਂ ਜੀ ਅਸੀਂ।
ਬਸ।
ਅਸੀਂ ਆਪਣੇ ਜਿਹੜੀ ਹੈ ਖਾਕੀ ਵਰਦੀ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ, ਸਲੂਟ ਕਰਦੇ ਹਾਂ ਜੀ।
ਤੁਸੀਂ ਕਦੋਂ ਐਡਮਿਟ ਹੋਏ ਹੋ?
ਮੈਂ ਛੇ ਜਨਵਰੀ ਨੂੰ ਹੋਇਆ ਜੀ।
ਨਸ਼ਾ ਕਰਦੇ ਸੀ ਕੋਈ?
ਮੈਂ ਕੋਈ ਨਸ਼ਾ ਨਹੀਂ ਕਰਦਾ ਜੀ। ਹਾਂਜੀ, ਹੁਣ ਤਾਂ ਜੀ ਹੋਰ ਹੀ ਧੰਦੇ ਚੱਲ ਰਹੇ ਨੇ ਪ੍ਰਾਪਰਟੀਆਂ ਦੇ ਇੱਥੇ।
ਕੀ ਵਤੀਰਾ ਕੀ ਕਰਦਾ ਸੀ ਕਰਦੇ?
ਵਤੀਰਾ ਤਾਂ ਤੁਹਾਨੂੰ ਦੱਸ ਕੇ ਹਟੇ ਨੇ ਜੀ, ਸਾਰਾ ਕੁਝ ਸਹੀ ਹੈ। ਮੈਂ ਪੁਲਿਸ ਅਫਸਰਾਂ ਦੇ ਧੰਨਵਾਦ ਹਾਂ, ਜਿਨ੍ਹਾਂ ਨੇ ਸਾਨੂੰ ਕਢਾ ਲਿਆ। ਸਾਡਾ ਬਹੁਤ ਬੁਰਾ ਹਾਲ ਸੀ।
ਕਿੱਥੇ ਐਡਮਿਟ ਕਿੱਥੇ ਸੀਗੇ ਤੁਸੀਂ? ਕਿੱਥੇ ਦਾਖਲ ਕਿੱਥੇ ਸੀਗੇ?
ਐਡਮਿਟ ਦਾਖਲ ਕਿੱਥੇ ਦੀ ਹੈ? ਸੈਂਟਰ 'ਚ ਤੇ। ਹਾਂ ਜੀ।
Private centre?
Private 'ਚ ਹਾਂ। ਸਾਰੇ ਕੰਮ, ਸਾਰੇ ਭਾਂਡੇ, ਸਾਰੇ ਕੱਪੜੇ ਪਰਿਵਾਰ ਦੇ, ਸਾਰਾ ਕੁਝ ਆਪ ਹੀ ਧੋਂਦੇ ਤੇ।
ਖਾਣ ਪੀਣ ਨੂੰ ਸਹੀ ਮਿਲਦਾ ਸੀ?
ਸਾਡੇ ਖਾਣ ਪੀਣ ਨੂੰ ਹੁਣ ਤੁਹਾਨੂੰ ਕਿਹੜਾ ਦਿੰਦਾ ਜੀ?
ਕੋਈ ਉੱਥੇ ਅਹ, ਦਵਾਈ ਬੂਟੀ ਦਿੱਤੀ ਜਾਂਦੀ ਸੀ?
ਕੋਈ ਦਵਾਈ ਬੂਟੀ ਨਹੀਂ ਜੀ, ਟੀਕਾ ਲਾਉਂਦੇ ਤੇ ਜਿਹਦੇ ਖਾਜ ਪਈ ਹੁੰਦੀ ਹੈ।
ਹੂੰ।
ਮੈਂ ਮੈਂ ਵਾਂਗੂ ਚੱਕ ਕੇ ਠੋਕ ਦਿੰਦਾ ਡੋਲੇ 'ਚ।
ਤੁਸੀਂ ਕਿੰਨਾ ਸਮਾਂ ਉੱਥੇ ਰਹੇ?
ਆਹ ਦੇਖ ਲਓ ਜੀ, ਛੇ ਛੇ ਜਨਵਰੀ ਦਾ ਆਇਆ, ਸਵਾ ਦੋ ਮਹੀਨੇ ਹੋ ਗਏ ਹੁਣ।
ਹੁਣ ਖੁਸ਼ ਹੋ ਤੁਸੀਂ?
ਪੂਰੇ ਖੁਸ਼ ਹਾਂ ਜੀ।
ਜਿਹਨੂੰ ਨੀਂਦ ਨਹੀਂ ਆਉਂਦੀ ਸੀ, ਮੱਝਾਂ ਵਾਲੇ ਟੀਕੇ ਲਾ ਦਿੰਦੇ ਸੀ।
ਧੰਨਵਾਦ ਹਾਂ ਜੀ ਅਸੀਂ ਪੰਜਾਬ ਪੁਲਿਸ ਦੇ।
ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਨੀਲੋਂ ਖੁਰਦ ਵਿਖੇ ਇੱਕ ਇਨਲੀਗਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ।
ਜੀ।
ਇਸ ਸੰਬੰਧੀ ਫਿਰ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਰੇਡ ਕੀਤੀ ਗਈ ਸੀ ਤੇ ਸਤਾਰਾਂ ਪੇਸ਼ੈਂਟ ਅਸੀਂ ਉੱਥੇ ਉਹਨਾਂ ਦੇ ਕਬਜ਼ੇ ਵਿੱਚ ਛੁਡਾਏ ਆ।
ਇਹ ਸਰ ਅੱਜ ਛਡਵਾਈ ਗਏ ਨੇ?
ਹਾਂਜੀ ਹਾਂਜੀ, ਹੁਣੇ ਹੁਣੇ ਛੁਡਾ ਕੇ ਆਏ ਹਾਂ। ਹਸਪੀਟਲ ਮੈਡੀਕਲ ਕਰਾਉਣ ਲੱਗੇ ਉਹਨਾਂ ਦਾ।
ਇਹ ਸਰ ਅਹ, ਕੋਈ ਇਨਫੋਰਮੇਸ਼ਨ ਹੋਈ ਸੀਗੀ ਸਰ?
ਹਾਂਜੀ, ਇਨਫੋਰਮੇਸ਼ਨ ਮਿਲੀ ਸੀ।
ਤੇ ਸਰ, ਇਹ ਆਥੋਰਾਈਜ਼ ਸੀਗਾ, ਐਫੀਲੇਟਡ ਸੀਗਾ ਜੀ ਨਸ਼ਾ ਛਡਾਊ ਕੇਂਦਰ?
ਇਨਲੀਗਲ ਸੀਗਾ, ਇੱਕ ਪ੍ਰਾਈਵੇਟ ਬੰਦੇ ਵੱਲੋਂ ਆਪਣੇ ਘਰ ਵਿੱਚ ਹੀ ਚਲਾਇਆ ਜਾ ਰਿਹਾ ਸੀ।
ਟੋਟਲ ਕਿੰਨੇ ਸੀਗੇ ਸਰ ਪੇਸ਼ੈਂਟ ਉਹਦੇ ਵਿੱਚ ਜੀ?
ਸਤਾਰਾਂ ਪੇਸ਼ੈਂਟ ਸੀਗੇ।
ਅ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ ਜੀ?
ਸਾਰਿਆਂ ਡਾਕਟਰਾਂ ਡਾਕਟਰ ਸਾਹਿਬ ਦੀ ਆਪਣੇ ਮਦਦ ਦੇ ਨਾਲ, ਐਸਐਮਓ ਸਾਹਿਬ ਸੀਗੇ, ਉਹਨਾਂ ਨਾਲ ਮਦਦ ਦੇ ਨਾਲ ਲੈ ਕੇ ਆਂਦਾ ਸੀ।
ਜੀ। ਇਹ ਸਰ ਕਿੰਨੇ ਕੇ ਸਮੇਂ ਤੋਂ ਚੱਲ ਰਿਹਾ ਸੀਗਾ ਜੀ, ਇਹ ਪਤਾ ਜੀ ਕੁਛ?
ਇਹਨਾਂ ਦੇ ਦੱਸਣ ਮੁਤਾਬਕ ਅੱਠ ਦਸ ਮਹੀਨੇ ਤੋਂ ਚੱਲ ਰਿਹਾ ਸੀ।
ਅ, ਕੋਈ ਸਰ ਡਾਕਟਰ ਵਗੈਰਾ ਅਪਾਇੰਟਡ ਸੀਗਾ ਅੰਦਰ ਜੀ?
ਉੱਥੇ ਕੋਈ ਡਾਕਟਰ ਡਾਕਟਰ ਨਹੀਂ ਸੀ।
ਕੋਈ ਸਰ ਮੈਡੀਸਨ ਵਗੈਰਾ ਤੁਹਾਨੂੰ ਬਰਾਮਦ ਹੋਈ ਜਾਂ ਕੋਈ ਇੰਜੈਕਸ਼ਨ ਵਗੈਰਾ ਅੰਦਰੋਂ ਬਰਾਮਦ ਹੋਈ?
ਉੱਥੇ ਕੋਈ ਮੈਡੀਸਨ ਜਾਂ ਇੰਜੈਕਸ਼ਨ ਵਗੈਰਾ ਨਹੀਂ ਮਿਲੇ ਸਾਨੂੰ।
ਠੀਕ।